ਹਾਂਜੀ ਦੋਸਤੋ, ਆਪਾਂ ਮੇਰੇ ਪਿੰਡ ਵੱਲ ਜਿਹੜੇ ਉਹ ਪਹੁੰਚਣ ਲੱਗੇ ਆ ਤੇ ਆਹ ਚੈੱਕ ਕਰੋ ਜੀ, ਮੇਰੇ ਪਿੰਡ ਦਾ ਮਾਹੌਲ ਹੈ। ਆਹ ਚੈੱਕ ਕਰੋ ਜੀ, ਮਾਹੌਲ ਕਿੰਨਾ ਘੈਂਟ ਆ। ਹੈ ਸਿਟੀ ਵਾਲੇ ਏਰੀਆ ਦੇ ਵਿੱਚ ਇਦਾਂ ਦਾ ਮਾਹੌਲ? ਨਹੀਂ, ਉੱਥੇ ਤੇ ਕੋਈ ਹੈ ਹੀ ਨਹੀਂ, ਅਤਾ ਪਤਾ ਹੀ ਨਹੀਂ ਧੁੰਦ ਦਾ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਘਰ ਵਾਲੀ ਸਾਈਡ ਤੇ, ਲੇਕਿਨ ਗਲੀ ਦੇ ਵਿੱਚ ਪਹੁੰਚੇ ਹਾਂ ਜੀ, ਸਪੇਸ ਜਮਾ ਹੀ ਹੈ ਨਹੀਂ ਗੀ ਇੱਕ ਵੀ ਜਗ੍ਹਾ ਦੇ ਉੱਪਰ ਗੱਡੀ ਲਗਾਉਣ ਨੂੰ। ਆਹ ਚੈੱਕ ਕਰੋ, ਇੱਥੋਂ ਹੈ ਨਹੀਂ, ਅੱਗੇ ਗੱਡੀ ਲੱਗੀ ਹੋਈ ਹੈ, ਸਪੇਸ ਹੈ ਨਹੀਂ, ਗੱਡੀਆਂ ਗੱਡੀਆਂ ਖੜੀਆਂ ਹੋਈਆਂ ਤੇ ਪਿੱਛੇ ਵੀ ਉਰਾਂ ਸਪੇਸ ਹੈ ਨਹੀਂ, ਗੱਡੀਆਂ ਗੱਡੀਆਂ ਖੜੀਆਂ। ਇਸੇ ਕਰਕੇ ਇਹ ਮੁਹੱਲੇ ਨੂੰ ਆਪਾਂ ਛੱਡਣਾ ਚਾਹੁੰਦੇ ਹਾਂ ਜੀ, ਕਿਉਂਕਿ ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ, ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਸਵੇਰ ਦੇ ਤਕਰੀਬਨ 9:10 ਹੋ ਰਹੇ ਨੇ ਜੀ। ਸਾਡੇ ਵਾਲੀ ਜਿਹੜੀ ਸਵੇਰ ਉਹ 5 ਵਜੇ ਹੋਈ ਸੀ ਰੈਗੂਲਰ ਹਰ ਰੋਜ਼ ਦੀ ਤਰ੍ਹਾਂ। ਮੈਡਮ ਜੀ ਨੇ ਸਾਰੀ ਜੋ ਵੀ ਫੂਡ ਕਾਰਟ ਦੀ ਤਿਆਰੀ ਉਹ ਵਿਚਾਰਿਆਂ ਨੇ ਕਰ ਲਈ ਹੋਈ ਹੈ। ਬੇਸਿਕ ਠੰਡ ਬੜੀ ਲੱਗਦੀ ਪਈ ਲੇਕਿਨ ਇਹਨਾਂ ਨੂੰ। ਤੇ ਕੱਲ੍ਹ ਵਾਲੇ Vlog ਦੇ ਵਿੱਚ ਤੁਸੀਂ ਦੇਖਿਆ, ਮੈਂ ਅਗਾਂਹ ਜਿਹੜਾ Vlog ਕੈਰੀ ਨਹੀਂ ਕਰ ਸਕਿਆ, ਉਹ ਵਾਲੇ Vlog ਨੂੰ ਕੰਟੀਨਿਊ ਕਰਦੇ ਹੋਏ ਹੁਣ ਅਗਾਂਹ ਚੱਲਦੇ ਹਾਂ ਜੀ। ਫਿਲਹਾਲ ਗੱਡੀ ਜਿਹੜੀ ਉਹ ਮੈਂ ਛੋਟੇ ਨੂੰ ਦਿੱਤੀ ਸੀਗੀ, ਜੀਜਾ ਜੀ ਨੂੰ ਮੈਂ ਪਿੰਡ ਛੱਡ ਆਇਆ ਸੀਗਾ, ਠੀਕ ਹੈ। ਹੁਣ ਫਿਲਹਾਲ ਗੱਡੀ ਜਿਹੜੀ ਮੈਂ ਛੋਟੇ ਕੋਲੋਂ ਲੈਣ ਲਈ ਚੱਲਾਂ ਵਾਂ ਤੇ ਉਸ ਤੋਂ ਬਾਅਦ ਦੇ ਵਿੱਚ ਜੋ ਵੀ ਕਾਰਵਾਂ ਹੈਗਾ ਵਾ ਉਹ ਸਾਰਾ ਹੀ ਤੁਹਾਨੂੰ ਸ਼ੋਅ ਹੋ ਜਾਏਗਾ। ਤੇ ਪਲੀਜ਼ Vlog ਦੇ ਵਿੱਚ ਬਣੇ ਰਹੋ ਤਾਂ ਕਿ ਕੱਲ੍ਹ ਜੋ ਵੀ ਹੋਇਆ ਵਾ ਉਹ ਸਾਰਾ ਹੀ ਜੋ ਵੀ ਮੈਂ ਕੰਮ ਕਾਜ ਕੀਤੇ ਨੇ ਉਹ ਤੁਹਾਨੂੰ ਸਮਝ ਲੱਗ ਸਕੇ, ਠੀਕ ਹੈ ਜੀ। ਜੋ ਵੀ ਕੱਲ੍ਹ ਸਾਰੇ ਕੰਮ ਕਾਜ ਕੀਤੇ ਨੇ ਉਹ ਤੁਹਾਡੇ ਨਾਲ ਹਰੇਕ ਚੀਜ਼ ਮੈਂ ਸ਼ੇਅਰ ਕਰਾਂਗਾ। ਤੇ ਪਲੀਜ਼ ਅਗਰ ਜੇ ਚੈਨਲ ਦੇ ਉੱਪਰ ਨਵੇਂ ਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਲਿਓ ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਸਭ ਨਾਲੋਂ ਪਹਿਲਾਂ ਤੁਹਾਨੂੰ ਮਿਲ ਜੇ। ਤੇ ਚਲੋ ਫਿਲਹਾਲ ਹੁਣ ਨਿਕਲਦੇ ਹਾਂ ਇੱਥੋਂ, ਪਹਿਲਾਂ ਚੱਲਦੇ ਹਾਂ ਛੋਟੇ ਦੀ ਕੰਪਨੀ, ਠੀਕ ਹੈ ਜੀ। ਬਾਈਕ ਆਪਣੇ ਕੋਲ ਆ ਤੇ ਗੱਡੀ ਆ ਉਹ ਛੋਟੇ ਕੋਲ ਆ, ਠੀਕ ਹੈ। ਤੇ ਨਿਕਲਦੇ ਹਾਂ ਇੱਥੋਂ ਫਟਾਫਟ ਪਹਿਲਾਂ ਛੋਟੇ ਵਾਲੀ ਸਾਈਡ ਤੇ ਉੱਥੋਂ ਗੱਡੀ ਲੈ ਕੇ ਆਉਂਦੇ ਹਾਂ ਪਹਿਲਾਂ ਛੋਟੇ ਕੋਲੋਂ। ਹਾਂਜੀ ਦੋਸਤੋ, ਆਪਾਂ ਨਿਕਲ ਚੁੱਕੇ ਹਾਂ ਜੀ ਘਰੋਂ। ਫਿਲਹਾਲ ਹੁਣ ਪਹਿਲਾਂ ਛੋਟੇ ਦੀ ਕੰਪਨੀ ਜਾਣਾ ਵਾ, ਠੀਕ ਹੈ। ਉੱਥੋਂ ਹੁੰਦੇ ਹੋਇਆਂ ਫਿਰ ਅਗਾਂਹ ਜਿਹੜਾ ਵੀ ਪ੍ਰੋਸੈਸ ਹੈਗਾ ਉਹ ਹੈ ਸ਼ੁਰੂ ਸਫ਼ਰ, ਠੀਕ ਹੈ। ਤੇ ਬਣੇ ਰਹੋ ਸਫ਼ਰ ਦੇ ਵਿੱਚ ਤੇ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਉਹ ਬਿਲਕੁਲ ਪਤਾ ਲੱਗਦੀ ਜਾਏਗੀ ਜੀ ਕੱਲ੍ਹ ਮੈਂ ਕੀਤਾ ਕੀ ਹੈ, ਠੀਕ ਹੈ। ਬੇਸਿਕ ਅੱਜ ਜਿਹੜੀ ਇਹ ਠੰਡ ਆ ਉਹ ਕੱਲ੍ਹ ਨਾਲੋਂ ਜ਼ਿਆਦਾ ਵਾ, ਆਹ ਚੈੱਕ ਕਰੋ, ਠੀਕ ਹੈ। ਅੱਜ ਤੇ ਹਾਲੇ ਤੱਕ ਧੁੱਪ ਦਾ ਕੋਈ ਨਾਮੋ ਨਿਸ਼ਾਨ ਨਹੀਂ। ਟਾਈਮ ਤਕਰੀਬਨ ਜਿਹੜੇ ਉਹ 9:30 ਹੋ ਚੁੱਕੇ ਨੇ, ਨਹੀਂ ਤੇ ਕੱਲ੍ਹ ਜਿਹੜੀ ਇਸ ਟਾਈਮ ਦੇ ਉੱਪਰ ਨਾ ਹਲਕੀ ਹਲਕੀ ਧੁੱਪ ਲੱਗ ਗਈ ਸੀਗੀ। ਤੇ ਬੇਸਿਕ ਸੁਣਨ ਨੂੰ ਆਇਆ ਵਾ ਕਿ ਹੁਣ ਠੰਡ ਜਿਹੜੀ ਹੋਰ ਥੋੜ੍ਹੀ ਵੱਧ ਜਾਣੀ ਆ। ਚਲੋ ਜੇ ਵੱਧ ਜਾਵੇ ਤਾਂ ਵਧੀਆ ਸਮਾਂ, ਜਿਹੜੇ ਆਪਣੇ ਕੱਪੜੇ ਪਏ ਨੇ ਆਪਣੇ ਕੋਲ ਜਿਹੜੇ ਸੇਲ ਕਰਨ ਵਾਲੇ ਉਹ ਨਿਕਲ ਜਾਣਗੇ, ਠੀਕ ਹੈ। ਤੇ ਚਲੋ ਹੁਣ ਪਹੁੰਚਦੇ ਹਾਂ ਛੋਟੇ ਦੀ ਕੰਪਨੀ। ਹੌਲੀ ਹੌਲੀ ਚਲਾ ਕੇ ਜਾਂਦੇ ਹਾਂ ਬਾਈਕ, ਕਿਉਂਕਿ ਬਾਈਕ ਜ਼ਿਆਦਾ ਤੇਜ਼ ਚਲਾਈ ਤੇ ਬਈ ਹੱਥ ਸੁੰਨ ਹੋ ਜਾਣੇ ਨੇ। ਤੇ ਚਲੋ ਪਹੁੰਚਦੇ ਹਾਂ ਫਟਾਫਟ। ਲੋ ਜੀ ਦੋਸਤੋ, ਪਹੁੰਚ ਗਏ ਹੋਏ ਹਾਂ ਆਪਾਂ ਛੋਟੇ ਦੀ ਕੰਪਨੀ। ਫਿਲਹਾਲ ਹੁਣ ਛੋਟੇ ਨੂੰ ਉੱਪਰੋਂ ਆਵਾਜ਼ ਦਿੰਦੇ ਹਾਂ ਤੇ ਉਹਦੇ ਕੋਲੋਂ ਗੱਡੀ ਲੈ ਕੇ ਫਿਰ ਚੱਲ ਰਹੇ ਹਾਂ ਜੀ ਘਰੇ ਵਾਪਸ। ਤੇ ਠੰਡ ਰਸਤੇ ਦੇ ਵਿੱਚ ਬਹੁਤ ਜ਼ਿਆਦਾ ਹੈਗੀ ਸੀਗੀ, ਹੱਥ ਪੂਰੇ ਸੁੰਨ ਹੋ ਗਏ ਆ। ਤੇ ਲੋਕ ਹਾਲੇ ਵੀ ਆਪਣੇ ਆਪਣੇ ਕੰਮਾਂ ਕਾਜਾਂ 'ਤੇ ਜਿਹੜੇ ਜਾਂਦੇ ਪਏ ਆ ਕੰਪਲੈਕਸ ਵੱਲ। ਤੇ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਵਿਚਾਰੇ ਆਪਣੀ ਰੋਟੀ ਕਮਾਉਣ ਲਈ ਇਸ ਏਰੀਏ ਵਿੱਚ ਆਉਂਦੇ ਨੇ, ਠੀਕ ਹੈ। ਤੇ ਚਲੋ ਜੀ, ਆਹ ਖੜ੍ਹੀ ਆ ਗੱਡੀ ਆਪਣੀ ਤੇ ਲੈਂਦੇ ਹਾਂ ਗੱਡੀ ਛੋਟੇ ਕੋਲੋਂ ਤੇ ਚੱਲਦੇ ਹਾਂ ਜੀ ਵਾਪਸ।
ਹਾਂਜੀ ਦੋਸਤੋ, ਆਪਾਂ ਮੇਰੇ ਪਿੰਡ ਵੱਲ ਜਿਹੜੇ ਉਹ ਪਹੁੰਚਣ ਲੱਗੇ ਆ ਤੇ ਆਹ ਚੈੱਕ ਕਰੋ ਜੀ, ਮੇਰੇ ਪਿੰਡ ਦਾ ਮਾਹੌਲ ਹੈ, ਠੀਕ ਹੈ। ਆਹ ਦੇਖੋ ਜੀ, ਇੱਥੇ ਸਵੇਰੇ ਸਵੇਰੇ ਬਹੁਤ ਧੁੰਦ ਪਈ ਹੋਈ ਹੈ, ਜਦ ਕਿ ਸਿਟੀ ਵਾਲੇ ਏਰੀਏ ਦੇ ਵਿੱਚ ਧੁੰਦ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਲੇਕਿਨ ਪਿੰਡਾਂ ਥਾਵਾਂ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਮਾਹੌਲ ਥੋੜ੍ਹਾ ਹੋਰ ਹੀ ਹੁੰਦਾ ਵਾ, ਕਿਉਂਕਿ ਫਰੈਸ਼ ਏਅਰ ਤੇ ਹਰ ਇੱਕ ਚੀਜ਼ ਬਹੁਤ ਹੀ ਵਧੀਆ। ਆਹ ਦੇਖੋ ਜੀ, ਧੁੰਦ ਚੈੱਕ ਕਰੋ, ਮੂਹਰੇ ਹੌਲੀ ਹੌਲੀ ਜਾ ਰਹੀਆਂ ਗੱਡੀਆਂ ਕਿਉਂਕਿ ਧੁੰਦ ਬਹੁਤ ਆ। ਇੱਧਰ ਦੇਖੋ, ਆਹ ਸਾਈਡ ਚੈੱਕ ਕਰੋ, ਠੀਕ ਹੈ। ਤੇ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਸੇ ਸਾਈਡ ਦੇ ਉੱਪਰ ਜਿਹੜੀ ਆ ਆਪਣਾ ਮਕਾਨ ਹੈ ਜਿਹੜਾ ਉਹ ਲੈਣ ਵਾਲੇ ਆ। ਇੱਕ ਛੋਟਾ ਜਿਹਾ ਆਸ਼ੀਆਨਾ ਜਿਹਦੇ ਵਿੱਚ ਅਸੀਂ ਆਪਣੀ ਰਹਿੰਦੀ ਹੋਈ ਜ਼ਿੰਦਗੀ ਜਿਹੜੀ ਉਹ ਕੱਟਣੀ ਆ, ਠੀਕ ਹੈ। ਤੇ ਫਿਲਹਾਲ ਹੁਣ ਪਹੁੰਚਣ ਵਾਲੇ ਆ, ਥੋੜ੍ਹਾ ਟਾਈਮ ਲੱਗੂਗਾ ਕਿਉਂਕਿ ਬਹੁਤ ਸਲੋ ਜਾ ਰਹੀਆਂ ਵਾ ਗੱਡੀਆਂ, ਮੂਹਰੇ ਧੁੰਦ ਬਹੁਤ ਜ਼ਿਆਦਾ ਵਾ, ਠੀਕ ਹੈ। ਤੇ ਚਲੋ ਹੁਣ ਪਹੁੰਚਦੇ ਹਾਂ ਪਹਿਲੇ ਪਿੰਡ ਨੂੰ, ਬਾਕੀ ਗੱਲਬਾਤ ਫਿਰ ਦੱਸਦਾ ਜੀ ਤੁਹਾਨੂੰ। ਆਹ ਚੈੱਕ ਕਰੋ ਜੀ, ਮਾਹੌਲ ਕਿੰਨਾ ਘੈਂਟ ਆ। ਹੈ ਸਿਟੀ ਵਾਲੇ ਏਰੀਆ ਦੇ ਵਿੱਚ ਇੱਦਾਂ ਦਾ ਮਾਹੌਲ? ਨਹੀਂ, ਉੱਥੇ ਤੇ ਕੋਈ ਹੈ ਹੀ ਨਹੀਂ, ਅਤਾ ਪਤਾ ਹੀ ਨਹੀਂ ਧੁੰਦ ਦਾ। ਆਹ ਦੇਖੋ ਜੀ, ਇਸੇ ਕਰਕੇ ਕਹਿੰਦਾ ਕਿ ਪਿੰਡਾਂ ਥਾਵਾਂ ਦੇ ਵਿੱਚ ਰਹਿਣਾ ਜਿਹੜਾ ਉਹ ਬਹੁਤ ਹੀ ਵਧੀਆ ਵਾ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਤੁਸੀਂ ਕਿਹੜੇ ਪਿੰਡ ਦੇ ਵਿੱਚੋਂ, ਕਿਹੜੇ ਸ਼ਹਿਰ ਦੇ ਵਿੱਚੋਂ ਇਹ ਵੀਡੀਓ ਦੇਖ ਰਹੇ ਹੋ ਤੇ ਉੱਥੇ ਧੁੰਦ ਪੈਣੀ ਸ਼ੁਰੂ ਹੋਈ ਜਾਂ ਨਹੀਂ ਹੋਈ। ਆਹ ਦੇਖੋ ਜੀ, ਆਹ ਦੂਰੋਂ ਗੱਡੀਆਂ ਜਿਹੜੀਆਂ ਨਜ਼ਰ ਨਹੀਂ ਸੀ ਆ ਰਹੀਆਂ, ਹੁਣ ਕਲੋਜ਼ ਆਇਆ ਤੇ ਹੁਣ ਨਜ਼ਰ ਆਈਆਂ ਵਾ, ਠੀਕ ਹੈ। ਬਹੁਤ ਹੀ ਸੋਹਣਾ ਮਾਹੌਲ ਹੈ ਜੀ। ਸ਼ੁਕਰ ਹੈ ਪਰਮਾਤਮਾ ਦਾ ਕਿ ਮੈਂ ਆਪਣੇ ਪਿੰਡ ਨੂੰ ਜਿਹੜਾ ਵਾਪਸੀ ਕਰਨ ਲੱਗਾ ਵਾਂ ਤੇ ਬਹੁਤ ਜਲਦੀ ਮੈਂ ਤੁਹਾਨੂੰ ਇਸੇ ਪਿੰਡ ਦੇ ਵਿੱਚ ਹੀ ਮਿਲਾਂਗਾ ਜੀ। ਆਹ ਦੇਖੋ ਜੀ ਮਾਹੌਲ। ਮੈਨੂੰ ਸੱਚ ਵਿੱਚ ਸ਼ਹਿਰ ਦੇ ਵਿੱਚ ਰਹਿੰਦੇ ਨਾ ਮੇਰਾ ਥੋੜ੍ਹਾ ਦਿਮਾਗ ਹੀ ਕਨਫਿਊਜ਼ ਹੋ ਗਿਆ ਸੀ ਯਾਰ, ਕਿਉਂਕਿ ਲੋਕ ਉੱਥੇ ਦੇਖਦੇ ਨਹੀਂ ਗੇ ਵੀ ਕਿਸ ਤਰ੍ਹਾਂ ਰਹਿਣਾ, ਕਿਸ ਤਰ੍ਹਾਂ ਨਹੀਂ, ਲੇਕਿਨ ਬਸ ਉਹਨਾਂ ਨੂੰ ਇਹ ਆ ਕਿ ਹਾਏ ਇੱਧਰ ਜਾਂ ਹਾਏ ਉੱਧਰ ਬਸ। ਬਟ ਪਿੰਡਾਂ ਥਾਵਾਂ ਦੇ ਵਿੱਚ ਹਰ ਇੱਕ ਕੰਮ ਜਿਹੜਾ ਸਹਿਜ ਸੁਭਾਅ ਨਾਲ ਹੁੰਦਾ ਵਾ। ਆਹ ਲਓ ਜੀ, ਆਲੂ ਦੀ ਖੇਤੀ ਹੋਈ ਹੋਈ ਆ, ਆਲੂ ਬੀਜਿਆ ਹੋਇਆ ਸਾਰਾ ਉਰਾ, ਠੀਕ ਹੈ। ਫਿਲਹਾਲ ਨਹਿਰ ਦੇ ਕੋਲ ਪਹੁੰਚਿਆ ਵਾਂ ਤੇ ਹੁਣ ਇੱਧਰੋਂ ਜਾਣਾ ਵਾ ਜੀ ਆਪਾਂ ਆਪਣੇ ਪਿੰਡ ਵਾਲੀ ਸਾਈਡ। ਉਹ ਦੇਖੋ ਜੀ, ਓਏ ਹੋਏ, ਸ਼ੁਕਰ ਹੈ ਵਾਹਿਗੁਰੂ ਜੀ। ਹਾਂਜੀ ਦੋਸਤੋ, ਗੱਡੀ ਲੈ ਕੇ ਮੈਂ ਆ ਗਿਆ ਸੀਗਾ, ਆਪਣੇ ਪਿੰਡ ਵੱਲੋਂ ਵੀ ਹੋ ਆਇਆ ਤੇ ਫਿਲਹਾਲ ਹੁਣ ਤਿਆਰੀ ਹੋ ਚੁੱਕੀ ਜੀ ਆਪਣੀ ਫੂਡ ਕਾਰਟ ਦੀ। ਤੇ ਫੂਡ ਕਾਰਟ ਦਾ ਸਾਰਾ ਸਮਾਨ ਆਲਰੇਡੀ ਬਣ ਚੁੱਕਾ ਵਾ, ਤਿਆਰੀ ਹੋ ਚੁੱਕੀ ਜੀ ਸਾਰੀ। ਤੇ ਫੂਡ ਕਾਰਟ ਵਾਲੇ ਜਿਹੜਾ ਸਮਾਨ ਹੈ ਮੈਂ ਸਾਰਾ ਗੱਡੀ ਦੇ ਵਿੱਚ ਲੋਡ ਕਰ ਆਇਆ। ਇਹ ਜਨਾਬ ਅੱਗੇ ਨਾਲੋਂ ਹੁਣ ਮਿੱਟੀ ਵਗੈਰਾ ਨਹੀਂ ਖਾਂਦੇ। ਓਏ, ਪਰ ਲੂਣ ਦੇ ਦੇ ਇੱਧਰ। ਚਲੋ ਹੁਣ ਨਿਕਲਦੇ ਜੀ ਆਪਾਂ ਆਪਣੀ ਕੰਮ ਵੱਲ ਤੇ ਚੱਲ ਕੇ ਕਰਦੇ ਜੀ ਕੰਮ। ਦੋ ਛੁੱਟੀਆਂ ਹੋ ਗਈਆਂ ਵਾ ਤੇ ਕਰਦੇ ਜੀ ਕੰਮ ਚੱਲ ਕੇ ਸ਼ੁਰੂ। ਬਸ, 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 ਬਾਏ ਬਾਏ ਬਾਏ। ਹਾਂਜੀ ਦੋਸਤੋ, ਆ ਗਏ ਜੀ ਆਪਣੀ ਲੋਕੇਸ਼ਨ ਦੇ ਉੱਪਰ ਫਿਲਹਾਲ ਤੇ ਕੰਮ ਕਾਜ ਸ਼ੁਰੂ ਹੋ ਚੁੱਕਾ ਵਾ।
ਬੇਸਿਕ ਟਾਈਮ ਤਕਰੀਬਨ 12:15 ਹੋ ਚੁੱਕੇ ਨੇ। ਜਦੋਂ ਮੈਂ ਘਰੋਂ ਨਿਕਲਿਆ ਉਦੋਂ ਮੈਂ 12 ਵਜੇ ਨੂੰ 5 ਮਿੰਟ ਪਏ ਸੀ ਜਦੋਂ ਮੈਂ ਨਿਕਲਿਆ ਵਾਂ, 20 ਮਿੰਟ ਮੈਨੂੰ ਹੋ ਚੁੱਕੇ ਨੇ। ਤੇ ਫਿਲਹਾਲ ਜਦੋਂ ਪਹੁੰਚਿਆ ਵਾਂ, ਕਸਟਮਰ ਆਲਰੇਡੀ ਲੱਗ ਚੁੱਕੇ ਨੇ ਆਪਣੇ, ਠੀਕ ਹੈ। ਸਟਾਰਟਿੰਗ ਹੋ ਚੁੱਕੀ ਹੈ, ਬਹੁਤ ਸੋਹਣੀ ਬੋਣੀ ਵੀ ਹੋ ਗਈ ਹੈ। ਤੇ ਦੇਖਦੇ ਹਾਂ ਜੀ ਅੱਜ ਦਾ ਦਿਨ ਆਪਣਾ ਕਿੱਦਾਂ ਦਾ ਰਹਿੰਦਾ ਵਾ। ਦੋ ਛੁੱਟੀਆਂ ਬਾਅਦ ਆਇਆ, ਕਿ ਕਿੰਨੀ ਦੇਰ ਤੱਕ ਵਿਹਲਾ ਹੋਣਾ ਇਹ ਅੱਜ ਕੁਝ ਨਹੀਂ ਪਤਾ ਜੀ, ਕਿਉਂਕਿ ਦੋ ਛੁੱਟੀਆਂ ਦੇ ਨਾਲ ਕਸਟਮਰ ਜਿਹੜੇ ਉਹ ਟੁੱਟ ਜਾਂਦੇ ਆ। ਬੇਸਿਕ ਕੁਝ ਕਸਟਮਰਾਂ ਦੇ ਫੋਨ ਤੇ ਆਏ ਸੀਗੇ, ਲੇਕਿਨ ਕੁਝ ਜਣਿਆਂ ਰਿਸੀਵ ਕੀਤੇ, ਕੁਝ ਦੇ ਨਹੀਂ ਕੀਤੇ, ਕਿਉਂਕਿ ਕੋਈ ਬਹੁਤ ਜ਼ਰੂਰੀ ਕੰਮ ਦੇ ਵਿੱਚ ਫਸਿਆ ਹੋਇਆ ਸੀਗਾ, ਜਿਸ ਕਰਕੇ ਨਹੀਂ ਰਿਸੀਵ ਕਰ ਪਾਇਆ। ਫਿਲਹਾਲ ਦੋ ਛੁੱਟੀਆਂ ਹੋ ਚੁੱਕੀਆਂ ਨੇ। ਦੇਖਦੇ ਹਾਂ ਜੀ ਅੱਜ ਦਾ ਦਿਨ ਕਿੱਦਾਂ ਦਾ ਰਹਿੰਦਾ ਵਾ, ਕਿੰਨੇ ਵਜੇ ਫ੍ਰੀ ਹੁੰਦਾ ਵਾ, ਤੇ ਜਿਸ ਤਰ੍ਹਾਂ ਫ੍ਰੀ ਹੁੰਦਾ ਫਿਰ ਮਿਲਦਾ ਜੀ ਤੁਹਾਨੂੰ ਮੈਂ। ਹਾਂਜੀ ਦੋਸਤੋ, ਬਿਲਕੁਲ ਫ੍ਰੀ ਹੋ ਗਿਆ ਜੀ, ਸਾਰੇ ਬਰਤਨ ਵਗੈਰਾ ਸਮਰ ਕੇ ਵਿੱਚ ਰੱਖ ਲਏ ਗੱਡੀ 'ਚ ਤੇ ਹੁਣ ਚੱਲੇ ਜੀ ਘਰੇ। ਟਾਈਮ ਤਕਰੀਬਨ 3:30 ਹੋ ਗਏ, 3 ਵੱਜ ਕੇ 40 ਮਿੰਟ। ਤੇ ਚਲੋ ਸ਼ੁਕਰ ਹੈ ਕਿ 2 ਦਿਨ ਬਾਅਦ ਆਇਆ ਵਾਂ, ਲੇਕਿਨ ਫਿਰ ਵੀ ਕਸਟਮਰ ਆਲਰੇਡੀ ਵੇਟ ਕਰਦੇ ਪਏ ਸੀਗੇ ਤੇ ਟਾਈਮ ਸਿਰ ਹੀ ਫ੍ਰੀ ਕਰਤਾ ਵਾ। ਸਾਰਾ ਸਮਾਨ ਲੱਗ ਗਿਆ, ਬਸ ਤਿੰਨ ਭਟੂਰੇ ਬਚੇ ਸੀ ਜਿਹੜੇ ਮੈਂ ਉਰਾਂ ਹੀ ਖਾ ਕੇ ਹਟਿਆ ਵਾਂ। ਭੁੱਖ ਬਹੁਤ ਲੱਗੀ ਪਈ ਸੀ, ਸਵੇਰੇ ਨਾਸ਼ਤਾ ਘੱਟ ਹੀ ਕੀਤਾ ਸੀ। ਤੇ ਚਲੋ ਹੁਣ ਫਿਲਹਾਲ ਘਰੇ ਪਹੁੰਚਦੇ ਹਾਂ, ਉਸ ਤੋਂ ਬਾਅਦ ਵਿੱਚ ਇੱਕ ਦੋ ਕੰਮ ਨੇ ਕਰਨ ਵਾਲੇ, ਉਹ ਕਰਦੇ ਆ। ਤੇ ਚਲੋ ਪਹਿਲਾਂ ਘਰੇ ਪਹੁੰਚਦੇ ਹਾਂ ਜੀ ਫਟਾਫਟ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੀ ਘਰ ਵਾਲੀ ਸਾਈਡ ਤੇ, ਲੇਕਿਨ ਗਲੀ ਦੇ ਵਿੱਚ ਪਹੁੰਚੇ ਹਾਂ ਜੀ, ਸਪੇਸ ਜਮਾ ਹੀ ਹੈ ਨਹੀਂ ਗੀ ਇੱਕ ਵੀ ਜਗ੍ਹਾ ਦੇ ਉੱਪਰ ਗੱਡੀ ਲਗਾਉਣ ਨੂੰ। ਆਹ ਚੈੱਕ ਕਰੋ, ਇੱਥੋਂ ਹੈ ਨਹੀਂ, ਅੱਗੇ ਗੱਡੀ ਲੱਗੀ ਹੋਈ ਹੈ ਗਲੀ ਮੁੜਦੇ ਹੀ, ਤੇ ਪਿੱਛੇ ਵੀ ਉਰਾਂ ਸਪੇਸ ਹੈ ਨਹੀਂ, ਗੱਡੀਆਂ ਗੱਡੀਆਂ ਖੜੀਆਂ ਹੋਈਆਂ। ਦਿਖਾਣਾ ਤੁਹਾਨੂੰ, ਆਹ ਚੈੱਕ ਕਰੋ। ਇਸੇ ਕਰਕੇ ਇਹ ਮੁਹੱਲੇ ਨੂੰ ਆਪਾਂ ਛੱਡਣਾ ਚਾਹੁੰਦੇ ਹਾਂ ਜੀ, ਕਿਉਂਕਿ ਬਾਈ ਬਹੁਤ ਔਖਾ ਵਾ ਇਸ ਮੁਹੱਲੇ ਦੇ ਵਿੱਚ ਰਹਿਣਾ ਨਾ, ਕਿਉਂਕਿ ਆਪਣੀ ਗੱਡੀ ਵੀ ਖਰਾਬ ਕਰਵਾ ਲਈ ਹੋਈ ਇਸੇ ਕਰਕੇ। ਆਹ ਚੈੱਕ ਕਰੋ, ਠੀਕ ਹੈ। ਤੇ ਚਲੋ ਹੁਣ ਫਿਲਹਾਲ ਬਰਤਨ ਕੱਢਦੇ ਹਾਂ, ਉਸ ਤੋਂ ਬਾਅਦ ਮੈਂ ਦੇਖਦੇ ਹਾਂ ਜੀ ਕੀ ਕਰਨਾ ਵਾ। ਹਾਂਜੀ ਦੋਸਤੋ, ਮੈਂ ਘਰੇ ਪਹੁੰਚ ਗਿਆ ਜੀ ਫਿਲਹਾਲ, ਤੇ ਬਰਤਨ ਵਗੈਰਾ ਆਲਰੇਡੀ ਕੱਢ ਕੇ ਰੱਖਤੇ। ਹੁਣ ਮੈਂ ਰੱਖਣ ਚੱਲਿਆ ਜੀ ਕੱਪੜਿਆਂ ਵਾਲੇ ਬੈਗ, ਠੀਕ ਹੈ ਜੀ। ਅੱਜ ਬਹੁਤ ਦਿਨਾਂ ਬਾਅਦ ਜਾਣਾ ਵਾ ਕੱਪੜਿਆਂ ਵਾਲੇ ਕੰਮ ਤੇ, ਕਿਉਂਕਿ ਅੱਜ ਸਵੇਰੇ ਬਹੁਤ ਧੁੰਦ ਪਈ ਹੋਈ ਸੀ, ਸ਼ਾਇਦ ਹੋ ਸਕਦਾ ਵਾ ਕਿ ਆਪਣੇ ਜਿਹੜੀ ਕੱਪੜਿਆਂ ਦੀ ਸੇਲ ਉਹ ਹੋ ਜਾਵੇ, ਠੀਕ ਹੈ। ਉਸ ਤੋਂ ਪਹਿਲਾਂ ਆਪਾਂ ਜਾਣਾ ਵਾ ਜੀ ਡੋਲੀ ਪੈਲੇਸ ਵਾਲੀ ਸਾਈਡ, ਠੀਕ ਹੈ। ਤੇ ਚਲੋ ਹੁਣ ਫਿਲਹਾਲ ਪਹਿਲੇ ਫਟਾਫਟ ਆਪਾਂ ਜਿਹੜੇ ਰਹਿੰਦੇ ਹੋਏ ਟੇਬਲ ਵਗੈਰਾ, ਛਤਰੀ ਵਗੈਰਾ ਉਹ ਲੈ ਕੇ ਆਉਂਦੇ ਹਾਂ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਕੱਪੜਿਆਂ ਵਾਲੇ ਬੈਗ ਨੇ ਉਹ ਵਿੱਚ ਰੱਖਦੇ ਹਾਂ। ਚਲੋ ਇੱਥੋਂ ਬੈਗ ਜਿਹੜਾ ਇੱਕ ਲੈ ਹੀ ਚੱਲਦੇ ਹਾਂ ਵੱਡੇ ਵਾਲਾ, ਠੀਕ ਹੈ। ਆਹ ਵਾਲਾ ਬੈਗ ਹੈ ਜਿਹੜਾ, ਉਹ ਲੈ ਕੇ ਚੱਲਦੇ ਹਾਂ ਆਹ। ਤੇ ਚਲੋ ਆਹ ਉਧਰੋਂ ਟੇਬਲ ਵਗੈਰਾ ਕੱਢ ਕੇ ਲੈਂਦੇ ਹਾਂ ਤੇ ਆਹ ਰੱਖ ਕੇ ਆਉਂਦੇ ਹਾਂ। ਹਾਂਜੀ ਦੋਸਤੋ, ਦੁਬਾਰਾ ਫਿਰ ਨਿਕਲ ਆਇਆ ਜੀ ਘਰੋਂ। ਵੱਧ ਤੋਂ ਵੱਧ ਮੈਂ 2 ਮਿੰਟ ਮਿਲਿਆ ਜੀ ਘਰੇ ਬਹਿਣ ਦਾ ਟਾਈਮ, ਸਿਰਫ 2 ਮਿੰਟ। ਬੈਠਾ ਕਿਹੜਾ, ਖੜਾ ਖੜਾ ਹੀ ਸਾਰਾ, ਜਿੱਦਾਂ ਹੀ ਸਮਾਨ ਉਤਾਰਿਆ, ਉਸ ਤੋਂ ਬਾਅਦ ਮੈਂ ਕੱਪੜੇ ਲੋਡ ਕਰਕੇ ਤੇ ਆ ਗਿਆ ਜੀ, ਕਿਉਂਕਿ ਟਾਈਮ ਹੀ ਬਹੁਤ ਹੋ ਗਿਆ ਹੋਇਆ ਵਾ, ਇਸ ਕਰਕੇ ਵਾਪਸ ਆ ਗਿਆ। ਤੇ ਚਲੋ ਹੁਣ ਪਹੁੰਚਦੇ ਹਾਂ ਜੀ ਪਹਿਲੇ ਆਪਣੀ ਲੋਕੇਸ਼ਨ ਦੇ ਉੱਪਰ, ਮਾਲ ਮੂਲ ਲਗਾਉਂਦੇ ਹਾਂ ਤੇ ਦੇਖਦੇ ਹਾਂ ਜੀ ਅੱਜ ਦਾ ਦਿਨ ਕਿੱਦਾਂ ਦਾ ਰਹਿੰਦਾ ਵਾ। ਤੇ ਚਲੋ ਪਹਿਲਾਂ ਪਹੁੰਚਦੇ ਹਾਂ ਫਟਾਫਟ ਉੱਥੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਆਪਣੀ ਲੋਕੇਸ਼ਨ ਦੇ ਉੱਪਰ ਦੁਬਾਰਾ ਕਾਫੀ ਦਿਨਾਂ ਬਾਅਦ ਆਪਣੇ ਕੱਪੜਿਆਂ ਦੀ ਸੇਲ ਲਗਾਉਣ ਲਈ। ਤਕਰੀਬਨ ਮੇਰੇ ਖਿਆਲ 'ਚ ਜ਼ਿਆਦਾ ਨਾ ਸਹੀ, 6 ਦਿਨ ਤੇ ਬੀਤ ਗਏ ਆ, ਕਿਉਂਕਿ ਬਾਈ ਸੇਲ ਹੀ ਨਹੀਂ ਸੀ ਹੁੰਦੀ, ਜਿਸ ਕਰਕੇ ਮਨ ਨਾ ਥੋੜਾ ਅੱਕ ਜਿਹਾ ਗਿਆ ਸੀ, ਜਿਸ ਕਰਕੇ ਮੈਂ ਕੱਪੜੇ ਲਗਾਣੇ ਬੰਦ ਕਰਤੇ ਸੀ। ਲੇਕਿਨ ਫਿਰ ਸੋਚਿਆ ਯਾਰ, ਇਸ ਵਾਰ ਫਿਰ 18,000 ਦੀ ਸੱਟ ਖਾਧੀ ਹੋਈ ਹੈ ਮਾਲ ਮੰਗਵਾ ਕੇ ਤੇ ਪਿਛਲਾ, ਤੇ ਇਸੇ ਕਰਕੇ ਫਿਰ ਮੈਂ ਦੁਬਾਰਾ ਜਿਹੜੀ ਆ ਉਹ ਸੇਲ ਲਗਾਣੀ ਸ਼ੁਰੂ ਕਰਤੀ ਹੈ। ਆਰਟੀਕਲ ਥੋੜ੍ਹੇ ਬਹੁਤ ਟੰਗੇ ਆ, ਬਾਕੀ ਉਰਾਂ ਪਏ ਆ, ਥੋੜ੍ਹਾ ਬਹੁਤਾ ਜਿਹੜਾ ਗੱਡੀ ਦੇ ਵਿੱਚ, ਯਾਨੀ ਕਿ ਬੈਗ ਦੇ ਵਿੱਚ ਪਿਆ ਵਾ ਮਾਲ, ਠੀਕ ਹੈ। ਤੇ ਹੁਣ ਉਡੀਕ ਕਰਦਾ ਪਿਆ ਕਸਟਮਰ ਦੀ। ਫਿਲਹਾਲ ਕਸਟਮਰ ਹਾਲੇ ਤੱਕ ਕੋਈ ਨਹੀਂ ਲੱਗਾ। ਮੈਨੂੰ ਮਾਲ ਲਗਾਏ ਨੂੰ ਵੀ ਅੱਧੇ ਘੰਟੇ ਨਾਲੋਂ ਜ਼ਿਆਦਾ ਹੋ ਗਿਆ, ਪੌਣਾ ਘੰਟਾ ਹੋ ਗਿਆ ਵਾ। ਤੇ ਬੈਠਾ ਜੀ ਫ੍ਰੀ ਦਾ ਫ੍ਰੀ। ਪੁੱਛ ਕੇ ਜਾਂਦੇ ਆ, ਇੱਕ ਦੋ ਜਣੇ ਗਏ, ਉਸ ਤੋਂ ਬਾਅਦ ਮੈਂ ਕੋਈ ਨਹੀਂ ਆਇਆ। ਫਿਲਹਾਲ ਰੋਡ ਜਿਹੜੀ ਚੱਲਣੀ ਸ਼ੁਰੂ ਹੋ ਚੁੱਕੀ ਆ, ਦੇਖੋ, ਠੀਕ ਹੈ। ਤੇ ਲੇਕਿਨ ਜਿਸ ਤਰ੍ਹਾਂ ਸਵੇਰੇ ਮਾਹੌਲ ਸੀਗਾ ਸਰਦੀ ਦਾ, ਮੈਨੂੰ ਲੱਗਿਆ ਸੀਗਾ ਸ਼ਾਇਦ ਕੱਪੜੇ ਜਿਹੜੇ ਉਹ ਸੇਲ ਹੋਣੇ ਸ਼ੁਰੂ ਹੋ ਜਾਣਗੇ, ਲੇਕਿਨ ਸਰਦੀ ਸਵੇਰੇ ਹੀ ਹੁੰਦੀ ਹੈ, ਸ਼ਾਮ ਨੂੰ ਤੇ ਪਤਾ ਹੀ ਨਹੀਂ ਕੁਛ, ਦਿਨੇ ਧੁੱਪ ਨਿਕਲ ਜਾਂਦੀ ਹੈ। ਤੇ ਦੇਖਦੇ ਹਾਂ ਜੀ ਹੁਣ ਆਪਣੇ ਅੱਜ ਦੇ ਦਿਨ ਕੋਈ ਕੱਪੜੇ ਸੇਲ ਹੁੰਦੇ ਜਾਂ ਨਹੀਂ ਹੁੰਦੇ। ਮਨ ਦੁਖੀ ਹੋਇਆ ਪਿਆ ਇਸ ਗੱਲੋਂ ਵੀ ਕਾਫੀ ਪੈਸੇ ਲੱਗ ਚੁੱਕੇ ਆ, ਫੇਰ ਉੱਥੇ ਦਾ ਉੱਥੇ ਹੀ ਮਾਲ ਪਿਆ ਹੋਇਆ। ਅਭੀ ਠੀਕ, ਅਭੀ ਨੇ ਵੀ ਆਪਣੇ ਤਾਮਝਾਮ ਥੋੜ੍ਹਾ ਬਹੁਤਾ ਲਗਾਇਆ ਹੈ ਅੱਜ। ਬਹੁਤ ਦਿਨਾਂ ਬਾਅਦ ਮਿਲਿਆ ਇਹਨੂੰ ਵੀ, ਦੋ ਛੁੱਟੀਆਂ ਕਰਕੇ ਆਇਆ ਜੀ ਵੈਸੇ ਵੀ ਮੈਂ ਆਪਣੇ ਫੂਡ ਕਾਰਟ ਤੋਂ ਵੀ, ਠੀਕ ਹੈ। ਤੇ ਦੇਖਦੇ ਜੀ ਕਿੱਦਾਂ ਦਾ ਰਹਿੰਦਾ ਵਾ ਦਿਨ, ਤੇ ਜਦੋਂ ਸਮਰ ਕੇ ਆਪਾਂ ਘਰੇ ਚੱਲਾਂਗੇ ਫਿਰ ਮਿਲਦਾ ਜੀ ਤੁਹਾਨੂੰ। ਹਾਂਜੀ ਦੋਸਤੋ, ਫਿਲਹਾਲ ਹਾਲੇ ਵੀ ਆਪਣੀ ਲੋਕੇਸ਼ਨ ਦੇ ਉੱਪਰ ਆ ਤੇ ਦਿਵਜੋਤ ਆ ਚੁੱਕਾ ਸੀਗਾ ਇੱਥੇ ਉਰਾ, ਕਿਉਂਕਿ ਮੈਂ ਨਾ ਘਰੇ ਬੈਟਰੀ ਭੁੱਲ ਗਿਆ ਸੀਗਾ ਆਹ ਵਾਲੀ, ਤੇ ਜਿਸ ਕਰਕੇ ਨਾ ਅੱਬੀ ਜਾ ਕੇ ਨਾ ਦਿਵਜੋਤ ਨੂੰ ਨਾਲ ਲਿਆਇਆ ਸੀਗਾ, ਕਿਉਂਕਿ ਮੈਂ ਹੀ ਗਿਆ ਸੀ ਨਾਲ ਲਈ, ਲੇਕਿਨ ਇੱਥੇ ਆਇਆ ਵਾ ਤੇ ਆਹ ਚੈੱਕ ਕਰੋ, ਸੋ ਗਿਆ। ਹੁਣ ਕਾਫੀ ਟਾਈਮ ਹੋ ਗਿਆ ਇਹਨੂੰ ਸੁੱਤੇ ਨੂੰ। ਹੁਣ ਇਹਦੀ ਮੰਮਾ ਨੂੰ ਫੋਨ ਕੀਤਾ, ਫੇਰ ਆਣਗੇ ਉਹ। ਤੇ ਫਿਲਹਾਲ ਹਾਲੇ ਤੱਕ ਆਪਣਾ ਇੱਕ ਕਸਟਮਰ ਲੱਗਾ ਵਾ, ਤੇ ਲੇਕਿਨ ਹੁਣ ਕੋਈ ਕਸਟਮਰ ਨਹੀਂ। ਰੋਡ ਚਲਦੀ ਪਈ ਫਿਲਹਾਲ ਤੇ ਲੇਕਿਨ ਗਾਹਕ ਕੋਈ ਨਹੀਂ ਲੱਗਾ ਫਿਰ ਅੱਜ। ਤੇ ਦੇਖਦੇ ਹਾਂ, ਹੁਣ ਬੈਠੇ ਆ ਥੋੜ੍ਹੀ ਦੇਰ ਹੋਰ, ਪਰ ਠੰਡ ਹੁਣ ਸ਼ਾਮ ਨੂੰ ਫਿਰ ਨਹੀਂ ਹੈਗੀ। ਆਹ ਦੇਖੋ, ਧੁੰਦ ਦਾ ਨਾਮੋ ਨਿਸ਼ਾਨ ਨਹੀਂ ਹੈਗਾ, ਨਾ ਹੀ ਕੋਈ ਠੰਡ। ਹੁਣ ਵੇਟ ਕਰਦੇ ਆ ਕੋਈ ਕਸਟਮਰ ਆਂਦਾ ਜਾਂ ਨਹੀਂ ਆਂਦਾ। ਜਿਸ ਹਿਸਾਬ ਦਾ ਮਾਹੌਲ ਬਣਿਆ ਹੋਇਆ, ਮੈਨੂੰ ਤੇ ਨਹੀਂ ਲੱਗਦਾ ਕਿ ਕੋਈ ਕਸਟਮਰ ਲੱਗੇਗਾ ਆਪਣਾ ਫਿਰ ਅੱਜ। ਤੇ ਕੋਈ ਗੱਲ ਨਹੀਂ, ਫਿਰ ਵੀ ਆਪਾਂ 8:30 ਵਜੇ ਇੱਥੋਂ ਸਾਰਾ ਤਾਮਝਾਮ ਸਮੇਟ ਕੇ ਨਾ ਚੱਲ ਪਵਾਂਗੇ, ਠੀਕ ਹੈ। ਜਦੋਂ ਇੱਥੋਂ ਚੱਲਦੇ ਆ ਫਿਰ ਮਿਲਦਾ ਤੁਹਾਨੂੰ ਮੈਂ। ਹਾਂਜੀ ਦੋਸਤੋ, ਫਿਲਹਾਲ ਉਹ ਦਿਵਜੋਤ ਸੋ ਗਿਆ ਸੀਗਾ, ਤੁਹਾਨੂੰ ਪਤਾ ਵਾ, ਦਿਵਜੋਤ ਦੇ ਮੰਮਾ ਆਏ ਨੇ ਉਹਨੂੰ ਲੈਣ ਲਈ ਫੇਰ। ਹਾਲੇ ਵੀ ਸੁੱਤਾ ਹੋਇਆ। ਘੁਮਾਈਂ ਇਹਨੂੰ, ਘੁਮਾਈਂ। ਆ ਦੇਖੋ, ਘੁਮਾਣਾ, ਆ ਦੇਖੋ, ਸੋ ਗਿਆ ਹੋਇਆ ਇੱਥੇ ਆ ਕੇ। ਤੇ ਓਦਾਂ ਖੇਲਦਾ ਪਿਆ ਸੀਗਾ, ਜੂਸ ਵਾਲੇ ਦੇ ਨਾਲ ਚੱਲ ਗਿਆ, ਅਭੀ ਨਾਲ ਚੱਲ ਗਿਆ, ਮੈਂ ਲੈ ਕੇ ਗਿਆ ਹਰ ਜਗ੍ਹਾ ਜਿਵੇਂ ਘੁੰਮਣ ਲਈ, ਤੇ ਪਰ ਇਹ ਸੋ ਗਿਆ ਆਖਿਰਕਾਰ ਨੂੰ। ਹਾਂ ਹਾਂ, ਉਹਦੇ ਨਾਲ ਚੱਲ ਜਾ, ਕੋਈ ਨਹੀਂ। ਹਾਂਜੀ ਦੋਸਤੋ, ਫਿਲਹਾਲ ਹੁਣ ਸਾਰਾ ਜਿਹੜਾ ਤਾਮਝਾਮ ਸਮੇਟ ਕੇ ਨਾ ਵਿੱਚੇ ਰੱਖ ਲਿਆ ਵਾ। ਬਈ ਇੱਕ ਵੀ ਕਸਟਮਰ ਨਹੀਂ ਆ ਰਿਹਾ ਸੀ, ਜਿਸ ਕਰਕੇ ਨਾ ਦਿਮਾਗ ਜਿਹੜਾ ਕਨਫਿਊਜ਼ ਹੋ ਗਿਆ ਸੀਗਾ। ਤੇ ਹੁਣ ਚੱਲੇ ਆ ਜੀ ਘਰੇ। ਆ ਦੇਖੋ, ਆਹ ਬੰਨ੍ਹ ਲਈਆਂ ਸਾਰੀਆਂ ਪੋਟਲੀਆਂ, ਰੱਖ ਲਿਆ ਵਾ ਸਾਰਾ। ਤੇ ਚੱਲਦੇ ਆ ਜੀ ਹੁਣ ਘਰੇ ਯਾਰ, ਬਹੁਤ ਪਰੇਸ਼ਾਨ ਹੋ ਗਿਆ ਵਾਂ। ਸ਼ਾਮਾਂ ਦਾ ਆਇਆ ਹੋਇਆ, ਹੁਣ ਟਾਈਮ 8:30 ਹੋ ਗਏ ਨੇ ਤੇ ਕੋਈ ਕਸਟਮਰ ਨਹੀਂ ਲੱਗਾ ਯਾਰ, ਕੀ ਕਰਾਂ? ਤੇ ਕੋਈ ਗੱਲ ਨਹੀਂ, ਚੱਲਦੇ ਆ ਜੀ ਘਰੇ ਹੁਣ ਵਾਪਸ। ਜੀ ਦੋਸਤੋ, ਸਾਰੇ ਜਿਹੜੇ ਕੱਪੜੇ ਵਗੈਰਾ ਨੇ ਔਰ ਸਾਰੇ ਬੈਗ ਵਗੈਰਾ ਔਰ ਉਤਾਰ ਕੇ ਘਰੇ ਰੱਖ ਆਇਆ। ਫਿਲਹਾਲ ਹੁਣ ਗੱਡੀ ਦੇਣ ਚੱਲਾਂ ਜੀ ਛੋਟੇ ਨੂੰ, ਠੀਕ ਹੈ। ਛੋਟਾ ਬਾਹਰ ਆ ਚੁੱਕਾ ਵਾ ਪੈਟਰੋਲ ਪੰਪ ਕੋਲ, ਉਹਨੂੰ ਗੱਡੀ ਦੇ ਕੇ ਤੇ ਮੋਟਰਸਾਈਕਲ ਲੈ ਕੇ ਆਣੀ ਹੈ, ਠੀਕ ਹੈ। ਤੇ ਚਲੋ ਹੁਣ ਚੱਲਦੇ ਹਾਂ ਫਿਲਹਾਲ। ਤੇ ਚਲੋ ਜਦੋਂ ਆਏ ਹਾਂ ਫਿਲਹਾਲ ਉਦੋਂ ਇੱਥੇ ਸਪੇਸ ਖਾਲੀ ਸੀਗੀ, ਵਧੀਆ ਹੋ ਗਿਆ। ਤੇ ਹੁਣ ਚੱਲਦੇ ਹਾਂ ਜੀ।